ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਲੇਖ ਵੀਡੀਓ ਬਾਰੇ। ਸੰਦੀਪ ਨੇ ਚਾਚੀ ਦੀ ਲਗਾਈ ਕਲਾਸ ਤੇ ਜੀਤਾ ਵੀ ਚਾਚੀ ਤੇ ਹੋਈ ਗਰਮ। ਆਪਾਂ ਇਸ ਬਾਰੇ ਗੱਲ ਕਰਾਂਗੇ। ਤੁਸੀਂ ਸਾਡੀ ਵੀਡੀਓ ਪੂਰੀ ਜ਼ਰੂਰ ਦੇਖਿਓ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਦੋਂ ਸੋਨੂੰ ਤੇ ਜੀਤਾ ਵਿਆਹ ਤੇ ਗਏ ਹੁੰਦੀ ਆ ਤਾਂ ਚਾਚੀ ਸੰਦੀਪ ਨੂੰ ਭੜਕਾਉਣ ਆ ਜਾਂਦੀ ਹੈ। ਚਾਚੀ ਸੰਦੀਪ ਨੂੰ ਕਹਿੰਦੀ ਹੈ ਕਿ ਤੂੰ ਸਾਰਾ ਦਿਨ ਘਰ ਦਾ ਕੰਮ ਕਰਦੀ ਰਹਿੰਦੀ ਆ ਤੇ ਉਸ ਤੋਂ ਬਾਅਦ ਜੀਤਾ ਤੇਰੇ ਨਾਲ ਲੜਦੀ ਵੀ ਰਹਿੰਦੀ ਆ ਤੇ ਜੀਤਾ ਮੈਨੂੰ ਵੀ ਤੇਰੇ ਖਿਲਾਫ ਬਹੁਤ ਭੜਕਾਉਂਦੀ ਆ, ਕਹਿੰਦੀ ਆ ਕਿ ਸੰਦੀਪ ਕੋਈ ਕੰਮ ਨਹੀਂ ਕਰਦੀ ਤੇ ਫਰੀ ਦੀਆਂ ਰੋਟੀਆਂ ਹੀ ਖਾਂਦੀ ਆ। ਤੇ ਉਸ ਤੋਂ ਬਾਅਦ ਸੰਦੀਪ ਚਾਚੀ ਨੂੰ ਕਹਿੰਦੀ, ਤੁਸੀਂ ਉਸ ਦਿਨ ਜੋ ਜੀਤਾ ਨੂੰ ਕਿਹਾ ਸੀਗਾ ਕਿ ਮੈਂ ਕਿਸੇ ਮੁੰਡੇ ਦੇ ਨਾਲ ਆਈ ਹਾਂ, ਉਸ ਕਰਕੇ ਘਰ 'ਚ ਬਹੁਤ ਕਲੇਸ਼ ਪਿਆ ਸੀਗਾ। ਚਾਚੀ ਮੁੱਕਰ ਜਾਂਦੀ ਆ, ਕਹਿੰਦੀ ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕਹੀ, ਤੂੰ ਮੈਨੂੰ ਜੀਤਾ ਨੂੰ ਮੇਰੇ ਮੂੰਹ 'ਤੇ ਕਰਾਈ। ਸੰਦੀਪ ਕਹਿੰਦੀ ਠੀਕ ਹੈ, ਮੈਂ ਤੁਹਾਡੇ ਮੂੰਹ 'ਤੇ ਕਰਾਉਂਗੀ। ਫਿਰ ਸੰਦੀਪ ਜੀਤਾ ਦੇ ਨਾਲ ਗੱਲ ਕਰਦੀ ਹੈ ਕਿ ਤੂੰ ਤਾਂ ਕਹਿ ਰਹੀ ਸੀਗੀ ਕਿ ਚਾਚੀ ਨੇ ਉਸ ਦਿਨ ਮੈਨੂੰ ਕਿਸੇ ਮੁੰਡੇ ਦੇ ਨਾਲ ਗੱਡੀ ਤੋਂ ਉਤਰਦੇ ਦੇਖਿਆ, ਪਰ ਚਾਚੀ ਤਾਂ ਕਹਿ ਰਹੀ ਹੈ ਕਿ ਮੈਂ ਇਹੋ ਜਿਹੀ ਕੋਈ ਗੱਲ ਨਹੀਂ ਜੀ ਕੀਤੀ ਤੇ ਤੂੰ ਝੂਠ ਬੋਲ ਰਹੀ ਹੈ। ਜੀਤਾ ਕਹਿੰਦੀ ਹੈ ਕਿ ਮੈਨੂੰ ਚਾਚੀ ਦੇ ਮੂੰਹ 'ਤੇ ਕਰਾਈ। ਸੰਦੀਪ ਕਹਿੰਦੀ ਹਾਂ, ਮੈਂ ਤੈਨੂੰ ਚਾਚੀ ਦੇ ਮੂੰਹ 'ਤੇ ਕਰਾਉਂਗੀ। ਫਿਰ ਸੰਦੀਪ ਚਾਚੀ ਨੂੰ ਹਾਕਾਂ ਵੀ ਮਾਰਦੀਆਂ ਕਿ ਚਾਚੀ ਗੱਲ ਸੁਣਿਓ, ਇੱਕ ਵਾਰ ਆਇਓ, ਪਰ ਚਾਚੀ ਅੱਗਿਓਂ ਕੋਈ ਆਵਾਜ਼ ਨਹੀਂ ਦਿੰਦੀ ਤੇ ਸੰਦੀਪ ਨੂੰ ਬਹੁਤ ਗੁੱਸਾ ਆਉਂਦਾ ਇੱਕ ਵਾਰ ਦਾ ਕਿ ਚਾਚੀ ਅੱਗਿਓਂ ਬੋਲ ਕਿਉਂ ਨਹੀਂ ਰਹੀ। ਉਸ ਤੋਂ ਬਾਅਦ ਸੰਦੀਪ ਚਾਚੀ ਦੇ ਘਰੇ ਵੀ ਜਾਂਦੀ ਹੈ, ਪਰ ਚਾਚੀ ਦਰਵਾਜ਼ਾ ਨਹੀਂ ਖੋਲ੍ਹਦੀ। ਅਗਲੇ ਦਿਨ ਸੰਦੀਪ ਫਿਰ ਚਾਚੀ ਦੇ ਘਰੇ ਜਾਂਦੀ ਆ ਤੇ ਚਾਚੀ ਦਰਵਾਜ਼ਾ ਨਹੀਂ ਖੋਲ੍ਹਦੀ ਤੇ ਸੰਦੀਪ ਬਹੁਤ ਗੁੱਸਾ ਹੁੰਦੀ ਆ ਕਿ ਇਹਨੇ ਆਪ ਤਾਂ ਕਿਹਾ ਸੀਗਾ ਕਿ ਮੈਨੂੰ ਜੀਤਾ ਦੇ ਮੂੰਹ 'ਤੇ ਕਰਾਈ, ਹੁਣ ਦਰਵਾਜ਼ਾ ਨਹੀਂ ਖੋਲ੍ਹ ਰਹੀ। ਫਿਰ ਇੱਕ ਦਿਨ ਦਰਵਾਜ਼ਾ ਖੁੱਲ੍ਹਾ ਹੁੰਦਾ ਤੇ ਸੰਦੀਪ ਸਿੱਧਾ ਚਾਚੀ ਦੇ ਘਰ ਚਲੇ ਜਾਂਦੀ ਆ ਤੇ ਚਾਚੀ ਨੂੰ ਬੋਲਦੀ ਆ ਕਿ ਜੇ ਤੁਸੀਂ ਮੇਰਾ ਸਾਥ ਨਹੀਂ ਦੇਣਾ ਸੀਗਾ ਤਾਂ ਉਸ ਦਿਨ ਮੈਨੂੰ ਜੀਤਾ ਦੇ ਖਿਲਾਫ ਕਿਉਂ ਭੜਕਾ ਰਹੇ ਸੀਗੇ? ਕੱਲ੍ਹ ਮੈਂ ਤੁਹਾਨੂੰ ਇੰਨੀਆਂ ਹਾਕਾਂ ਮਾਰੀਆਂ, ਤੁਹਾਡਾ ਦਰਵਾਜ਼ਾ ਵੀ ਖੜਕਾਇਆ, ਪਰ ਤੁਸੀਂ ਦਰਵਾਜ਼ਾ ਨਹੀਂ ਖੋਲ੍ਹਿਆ। ਤੁਸੀਂ ਝੂਠ ਬੋਲ ਕੇ ਸਾਨੂੰ ਆਪਸ 'ਚ ਕਿਉਂ ਲੜਾ ਲੜਾ ਰਹੀ ਆ? ਤੇ ਚਾਚੀ ਕਹਿੰਦੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੈਂ ਬਿਮਾਰ ਸੀ, ਮੈਂ ਤਾਂ ਕਰਕੇ ਦਰਵਾਜ਼ਾ ਨਹੀਂ ਖੋਲ੍ਹਿਆ। ਸੰਦੀਪ ਕਹਿੰਦੀ ਮੈਨੂੰ ਸਭ ਪਤਾ, ਤੁਸੀਂ ਦਰਵਾਜ਼ਾ ਕਿਉਂ ਨਹੀਂ ਖੋਲ੍ਹਿਆ। ਫਿਰ ਉੱਥੇ ਜੀਤਾ ਵੀ ਆ ਜਾਂਦੀ ਹੈ। ਜੀਤਾ ਵੀ ਚਾਚੀ ਦੀ ਬਹੁਤ ਕਲਾਸ ਲਗਾਉਂਦੀ ਹੈ। ਜੀਤਾ ਕਹਿੰਦੀ ਆ ਕਿ ਤੂੰ ਸਾਡੇ ਘਰੇ ਲੜਾਈ ਪਵਾਉਣੀ ਆ, ਜਦੋਂ ਅਸੀਂ ਨਹੀਂ ਸੀਗੇ ਤਾਂ ਤੂੰ ਸੰਦੀਪ ਨੂੰ ਸਾਡੇ ਖਿਲਾਫ ਭੜਕਾ ਰਹੀ ਸੀਗੀ, ਤੈਨੂੰ ਕੋਈ ਹੱਕ ਨਹੀਂ ਸਾਡੇ ਘਰ ਆਉਣ ਦਾ ਤੇ ਸੰਦੀਪ ਨੂੰ ਭੜਕਾਉਣ ਦਾ। ਤੇ ਮੌਕੇ 'ਤੇ ਜਦੋਂ ਸੰਦੀਪ ਨੇ ਮੇਰੇ ਮੂੰਹ 'ਤੇ ਕਰਨਾ ਸੀਗਾ, ਤੁਸੀਂ ਉਸ ਦਿਨ ਦਰਵਾਜ਼ਾ ਵੀ ਨਹੀਂ ਖੋਲ੍ਹਿਆ। ਚਾਚੀ ਬਹੁਤ ਬੁਰੀ ਤਰ੍ਹਾਂ ਫਸ ਜਾਂਦੀ। ਉਸ ਤੋਂ ਬਾਅਦ ਚਾਚੀ ਸੋਚਦੀ ਆ ਕਿ ਆਹ ਕਿੱਥੋਂ ਆ ਗਈ, ਮੈਂ ਤਾਂ ਗਲਤੀ ਹੀ ਕਰ ਲਈ ਇਹਨਾਂ ਦੇ ਨਾਲ ਪੰਗਾ ਲੈ ਕੇ। ਉਸ ਤੋਂ ਬਾਅਦ ਜੀਤਾ ਤੇ ਸੰਦੀਪ ਦੋਨੋਂ ਉੱਥੋਂ ਚਲੀਆਂ ਜਾਂਦੀਆਂ ਨੇ। ਅੱਗੇ ਕੀ ਹੋਇਆ ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।